ਪਿਛਲੇ ਦਿਨੀ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ। ਇੱਕ ਬਾਅਦ 'ਚ 11 ਦੀ ਹੋਈ ਸੀ। ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ। ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ 'ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ, ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ, ਉਸ ਨੂੰ ਅਸੀਂ ਟਰੇਸ ਕੀਤਾ। ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ ਦਿੱਲੀ ਤੋਂ, ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ, ਅਤੇ ਇੱਕ ਰਾਜ ਕੁਮਾਰ ਸੀਗਾ ਸ਼ਾਹਬਾਦ ਤੋਂ, ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨ ਆ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ, ਜਿੱਥੋਂ ਡਰੱਗਸ ਆਉਂਦੀਆਂ ਸੀ, ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ। ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਅਤੇ ਇਸ ਹਵਾਲਾ ਡਰੱਗ ਮਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ 84,17,000 ਰੁਪਇਆ ਜਿਹੜਾ ਰਿਕਵਰ ਕੀਤਾ ਗਾ। ਦੋ ਪਿਸਟਲਸ ਅਤੇ ਲਾਈਵ ਕਾਰਟ੍ਰਿਜ ਆਲਰੇਡੀ ਰਿਕਵਰ ਹੋਏ ਸੀ। ਇਹਦੇ 'ਚੋਂ ਇੱਕ ਕਾਊਂਟਿੰਗ ਮਸ਼ੀਨ ਆ ਅਤੇ 8 ਵਹੀਕਲਸ ਉਹ ਵੀ ਰਿਕਵਰ ਹੋਏ ਨੇ। ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ, ਉਹਨਾਂ ਦੀ ਅਰੈਸਟ ਪਾਉਣ 'ਚ ਕਮਿਸ਼ਨਰੇਟ ਪੁਲਿਸ, ਜਿਨ੍ਹਾਂ ਨੇ ਸ਼੍ਰੀ ਦਰਪਨ ਆਹਲੂਵਾਲੀਆ, ADCP city 1 ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਕੀਤਾ ਅਤੇ ਅਰੈਸਟ ਕੀਤਾ।
ਸਰ, ਰਣਜੀਤ ਐਵਨਿਊ ਵਾਲਾ ਮਾਮਲਾ ਜੀ ਇਹ?
ਨਹੀਂ, ਇਹ ਇਸਲਾਮਾਬਾਦ ਤੇ ਛੇਹਰਟੇ ਵਾਲਾ ਸੀਗਾ ਜੀ ਮਸਲਾ।
ਟੋਟਲ ਰਿਕਵਰੀ ਸਰ ਇਹ ਕਿੰਨੀ ਹੈ ਜੀ ਹੁਣ?
ਇਹ 84 ਲੱਖ ਰੁਪਇਆ ਜੀ।
ਇਹ ਜਿਹੜੀ ਕੈਸ਼?
ਹਾਂਜੀ, 84 ਲੱਖ।
ਸਰ, ਪਹਿਲੀ ਵਾਰੀ ਹੋਇਆ 84 ਲੱਖ ਇੰਨੇ ਪੈਸੇ ਪਕੜੇ ਗਏ ਔਰ ਬੈਕਵਰਡ ਲਿੰਕੇਜ ਪਕੜੇ ਗਏ ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ? ਕਿਉਂਕਿ ਇੰਨਾ ਪੈਸਾ ਇਨਵੋਲਵ ਹੋਇਆ, ਪਹਿਲੀ ਵਾਰ ਦੇਖਣ ਨੂੰ ਮਿਲਿਆ।
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ। ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਐਸਟੈਬਲਿਸ਼ ਕੀਤਾ, ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ, ਵਾਚ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ, ਇੱਧਰ ਉੱਧਰ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਕਾਬੂ ਕਰੀਏ।
ਸਰ, ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ, ਕੋਈ ਰਾਂਗੜੀਆ ਨੇ, ਉਹਦੇ ਨਾਲ ਵੀ ਇਨਵੋਲਵਮੈਂਟ ਪਾਈ ਗਈ ਹੈ।
ਉਹ ਆਂਗੜੀਆ ਸਿਸਟਮ ਹੈਗਾ ਬੇਸਿਕਲੀ। ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ। ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ। ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ, ਕੋਰੀਅਰ ਸਿਕਿਉਰਿਟੀ ਹੁੰਦੀ ਆ। ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ, ਅਸਲ ਲਿੰਕ ਇਹਦਾ ਸਾਡਾ ਅਹਿਮਦਾਬਾਦ ਨੂੰ ਜਾ ਰਿਹਾ ਸੀਗਾ। ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਾ। ਉਹ ਅਹਿਮਦਾਬਾਦ ਵਾਲੇ ਜਿਹੜੇ these are ਦਾ ਆਂਗੜੀਆ ਸਿਸਟਮ ਜਿਹੜਾ ਹੈਗਾ।
ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ 'ਚ ਫੈਲਿਆ ਹੋਇਆ ਹੈ? ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ, ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ।
ਉਹ ਬਿਲਕੁਲ ਠੀਕ ਆ, ਪਰ ਇਹ ਜ਼ਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ। ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਗੱਲ ਦੀ ਜਿਹੜੀ ਆ ਜ਼ਿਆਦਾ ਜਾਣਕਾਰੀ ਹਾਸਲ ਹੋਈ ਆ। ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਗਾ।
ਤੇ ਪਹਿਲੀ ਵਾਰ ਜਿਹੜਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾਏਗੀ?
ਹਾਂਜੀ, ਜੇ ਲੋੜ ਪਈ ਉਹਨਾਂ ਦੀ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ, ਸਾਡੀਆਂ ਟੈਕਨੀਕਲ ਟੀਮਸ ਨੇ, ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ, they are capable of doing everything.
Sir, ਇਹ ਡਰੱਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ? What was the mode of operandi ਇਹ ਸਾਰਾ ਜਿਹੜਾ?
ਇਹ ਹਵਾਲਾ ਰਾਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ, ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰੱਗ ਮਨੀ ਵੀ ਟ੍ਰਾਂਸਫਰ ਕਰਦੇ ਸੀ।
ਸਰ, ਇਹ ਕੋਈ ਨਵਾਂ ਕੰਮ ਤੇ ਇਹਨਾਂ ਨੇ ਕਰਨਾ ਨਹੀਂ ਹੋਣਾ, ਕਾਫੀ ਦੇਰ ਤੋਂ ਕਰ ਰਹੇ
ਹੋਰ ਲੋਕ ਵੀ ਸਰ ਸ਼ਾਮਲ ਹੋਣੇ ਇਹਨਾਂ ਦੇ ਨਾਲ ਜੀ?
ਹਾਂਜੀ।
ਹੋਣੇ।
ਹੋਰ ਲੋਕ ਵੀ ਸ਼ਾਮਲ ਹੋਣੇ ਨੇ, ਇਕੱਲੇ ਬੰਦੇ ਦੋ ਤਾਂ ਹੈ ਨਹੀਂ ਜੀ।
ਹਾਂਜੀ, ਇਹ ਪੂਰਾ ਸਿਸਟਮ ਆ, ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ, we will book them also.
Dhillon ਸਾਹਿਬ, ਇਹਨਾਂ ਦੇ ਪ੍ਰਾਪਰਟੀ ਸੀਜ਼ ਲੈ ਕੇ ਜਿੱਦਾਂ ਹੁਣ ਆਰਡਰ ਕੱਢੇ ਨੇ ਕਿ ਉਹ
ਹੋਣਗੇ ਜੀ।
ਸਰ, ਇਹ ਪਾਇਆ ਦੁਬਈ ਸੀ ਜਾਂਦੇ ਜਾਂ ਪਾਕਿਸਤਾਨ ਰਾਈਟ ਪਹੁੰਚਾਉਂਦੇ ਸੀ ਹਵਾਲਾ ਰਾਹੀਂ?
ਜਿਹੜੇ ਉਹ ਹਵਾਲਾ ਸਿਸਟਮ ਆ, ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ, ਕੀ ਕਰਦੇ ਸੀ। ਨਾਰਮਲੀ ਕਈ ਇੱਥੋਂ ਦਾ ਬਿਜ਼ਨਸ ਦੇ ਆਧਾਰ 'ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦੁਬਈ ਰਾਹੀਂ ਭੇਜਦੇ ਆ, ਕੋਈ ਹੋਰ ਭੇਜਦੇ ਨੇ, ਕਈ ਸਿਸਟਮ ਆ। ਇਹਦੇ 'ਚ ਕਿਹੜਾ ਸਿਸਟਮ ਇਨਵੋਲਵ ਸੀ, ਅਸੀਂ ਇਨਵੈਸਟੀਗੇਟ ਕਰਕੇ ਉਹਨੂੰ।
ਸਰ, ਇਹ ਕਿੰਨਾ ਕੁ ਮਤਲਬ ਅੰਦਾਜ਼ਾ, ਕਿਉਂਕਿ ਤੁਸੀਂ ਕੀਤੀ ਹੋਣੀ ਇਨਵੈਸਟੀਗੇਸ਼ਨ, ਕਿੰਨਾ ਕੁ ਪੁਰਾਣਾ ਚੱਲ ਰਿਹਾ? ਕਿਉਂਕਿ ਨਵਾਂ ਤੇ ਕੰਮ ਹੈ ਨਹੀਂ ਗਾ, ਕਿਉਂਕਿ ਕੰਮ ਤੇ ਪੁਰਾਣਾ ਹੀ ਚੱਲ ਰਿਹਾ, ਕਿਉਂਕਿ ਅੰਮ੍ਰਿਤਸਰ ਤੇ ਸੂਰਤ ਦਾ ਵੀ ਕਨੈਕਸ਼ਨ ਰਿਹਾ ਬੜਾ ਪਹਿਲਾਂ।
14 ਸਾਲ ਲਿਖਿਆ ਸਰ।
ਇਹ ਜਿਹੜਾ ਸਾਡੇ ਕੇਸ ਵਾਲਾ, ਇਹ ਫਰਵਰੀ 24 ਤੋਂ ਐਸੇ 2-3 ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ, ਜਿਹੜਾ ਅਸੀਂ ਟਰੇਸ ਕੀਤਾ, ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ। ਜਿਹੜਾ ਰਾਜ ਕੁਮਾਰ ਸੀ ਇਹਨਾਂ ਦਾ, ਉਹ ਮੇਨ ਜਿਹੜਾ ਲਿੰਕ ਸੀਗਾ, ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ। ਉਦੋਂ ਅਗਾਂਹ ਅੱਗੇ ਖੇਤਾਰਾਮ ਸੀਗਾ।
ਸਰ, ਕਦੋਂ ਤੋਂ ਇਹ ਕੰਮ ਕਰ ਰਹੇ ਜੀ? ਕਾਫੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ?
ਖੇਤਾਰਾਮ ਆ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ, ਜਿਹੜਾ ਦਿੱਲੀ ਤੋਂ ਅਸੀਂ ਫੜ। ਉਹਨਾਂ ਦਾ ਬਿਲਕੁਲ ਠੀਕ ਆ, ਉਹ 95 90 95 ਲੱਖ ਹੀ ਦੱਸ ਰਹੇ ਨੇ, ਇਹ 'ਚੋਂ 41 ਲੱਖ ਹੋ ਗਿਆ। ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਦਰ ਜਿਹੜੀ ਪੁੱਛਗਿੱਛ ਆ, ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ, ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ, ਅਸੀਂ ਰਿਕਵਰ ਕਰਾਂਗੇ।
ਸਰ,
ਸਰ, ਜਿਹੜਾ ਉਹਨਾਂ ਦੇ ਘਰੋਂ
ਡਰਾਈਵਰ ਦੀ
ਮਹਾਰਾਸ਼ਟਰ ਵੀ ਗਏ ਸੀ ਸਰ?
ਘਰੋਂ ਵੈਪਨ ਲੈ
ਇਨਵੋਲਵਮੈਂਟ ਪਾਈ ਗਈ ਹੈ?
ਉਹਨਾਂ ਦੇ ਘਰੋਂ ਵੀ ਵੈਪਨ ਉਹਨਾਂ ਦਾ ਜਿਹੜਾ ਲੈ ਕੇ ਚਲੇ ਗਏ ਸੀ ਉਹ।
ਕੇ ਸੀ ਜੀ ਇੱਕ ਉਹਨਾਂ ਦੇ ਘਰੋਂ।
ਵੈਪਨ ਵੀ ਲੈ ਗਏ ਸੀ। ਉਹ ਜਿਹੜਾ ਇੱਕ ਹੋਰ ਬੰਦਾ ਹੈਗਾ ਗਾ, ਜਿਹੜਾ ਸਟਿਲ ਅਸੀਂ ਉਹਦਾ ਨਾਂ ਨਹੀਂ ਡਿਸਕਲੋਜ਼ ਕਰਨਾ, ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇੰਟਰੋਗੇਸ਼ਨ 'ਚ ਰਿਮਾਂਡ ਦੌਰਾਨ ਆ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ, ਕੋਈ ਇਸ਼ੂ ਨਹੀਂ।
ਟੋਟਲ ਕਿੰਨੇ
ਸਰ, ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ? ਕਿਉਂਕਿ ਡਰਾਈਵਰ ਦੀ ਬੇਟੀ ਦੀ ਗੱਲ ਕਰ ਰਹੇ ਹੋ।
ਨਹੀਂ, ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ। ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ। ਐਜ਼ ਆਫ now driver ਦੇ ਬਾਰੇ ਕੋਈ ਇੱਦਾਂ ਦੀ ਸੂਚਨਾ ਨਹੀਂ ਮਿਲੀ ਕਿ ਉਹਦੀ ਇਨਵੋਲਵਮੈਂਟ ਆ।
ਟੋਟਲ ਸਰ ਕਿੰਨੇ ਬੰਦੇ ਇਨਵੋਲਵ ਸੀਗੇ?
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸਰ? ਲੜਕੀ ਕੰਮ ਕਰਦੀ ਉਹਨਾਂ ਦੇ ਘਰ?
ਹੈਂ ਜੀ?
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸੀ?
ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ 'ਤੇ, ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈਗੀ ਸੀ।
ਸਰ, ਟੋਟਲ ਨੋਮੀਨੇਟ ਕਿੰਨੇ ਕੀਤੇ ਨੇ ਤੇ ਹੁਣ ਜਿਹੜੇ ਮਤਲਬ ਰਹਿ ਗਏ ਨੇ ਫੜਨ ਵਾਲੇ ਜੀ, ਉਹ ਕਿੰਨੇ?
ਅਰੈਸਟ ਕਿੰਨੇ ਨੇ?
ਨੌ ਬੰਦੇ ਟੋਟਲ ਨੋਮੀਨੇਟ ਹੋਏ ਨੇ। ਓਰੀਜਨਲੀ ਸਾਨੂੰ ਜਿਹੜਾ ਇਹਨਾਂ ਦੀ ਓਰੀਜਨਲ ਇਨਫੋਰਮੇਸ਼ਨ ਦਾ ਉਹ ਚਾਰ ਬੰਦੇ ਆਏ ਸੀ, ਪਰ ਚਾਰ ਤੋਂ ਅਸੀਂ ਜਿਹੜੇ ਟੋਟਲ ਨੌ ਬੰਦੇ ਨੋਮੀਨੇਟ ਕਰ ਲਏ ਨੇ, ਜਿਨ੍ਹਾਂ 'ਚੋਂ ਸੱਤ ਬੰਦੇ ਅਰੈਸਟ ਕਰ ਲਏ ਨੇ, ਦੋ ਬਾਕੀ ਨੇ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ।
ਢਿੱਲੋਂ ਸਾਹਿਬ, ਲੜਕੀ ਦਾ ਜਿਹੜਾ ਕੋਈ ਰਿਲੇਸ਼ਨ ਸੀਗਾ ਕੋਈ ਲੜਕੀ ਨਾਲ ਕੋਈ ਰਿਲੇਸ਼ਨ?
ਕਿਹੜੇ ਲੜਕੇ?
ਰਿਲੇਸ਼ਨਸ਼ਿਪ ਲੜਕੀ ਦਾ ਕੋਈ ਮਾਮਲਾ
ਲੜਕੀ ਦਾ ਬॉयਫ੍ਰੈਂਡ ਹੀ ਗੁਰਟੇਕ ਸੀ, ਉਹਦਾ ਮੰਗੇਤਰ ਸੀ, ਉਹਦੇ ਨਾਲ ਮੰਗਣੀ ਪੱਕੀ ਹੋਈ ਸੀ, ਔਨ ਰਿਕਾਰਡ ਨਹੀਂ ਸੀ।
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਰ?
ਹਾਂਜੀ, ਇਹਨਾਂ ਤੋਂ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ, ਉਹ 'ਤੇ ਇੱਕ ਕਤਲ ਦਾ ਪਰਚਾ ਦਰਜ ਸੀ, ਉਹ 'ਤੇ ਇੱਕ ਨਸ਼ਿਆਂ ਦਾ NDPS ਦਾ ਪਰਚਾ ਦਰਜ ਆ। ਜਿਹੜਾ ਸੰਦੀਪ ਆ, ਉਹ 'ਤੇ ਵੀ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਆ। ਇੱਕ ਹੋਰ ਬੰਦਾ ਗਾ, ਉਹ 'ਤੇ ਐਕਸਾਈਜ਼ ਦਾ ਪਰਚਾ ਦਰਜ ਆ।
ਸਰ, ਇਹ ਜਿਹੜੇ ਪੈਸੇ ਰਿਕਵਰ ਹੋਏ ਨੇ ਜੀ, ਇਹ ਕਿੱਥੋਂ, ਮਤਲਬ ਅੱਡ ਅੱਡ ਬੰਦਿਆਂ ਕੋਲੋਂ ਰਿਕਵਰ ਹੋਏ ਨੇ ਜਾਂ ਇੱਕੋ ਬੰਦੇ ਕੋਲ ਇਹਨਾਂ ਨੇ ਮਤਲਬ ਡਿਪੋਜ਼ਿਟ ਕੀਤੇ ਸੀਗੇ?
ਇੱਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ, ਲੋਕਲ ਨੇ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਉਹ ਅਸੀਂ ਸਾਰੀ ਰਿਕਵਰੀ ਪਾ ਲਈ ਆ।
ਸਰ।